ਕੀ ਹਾਲ ਆ ਬਾਬਿਓ ਸਾਰਿਆਂ ਦਾ? ਠੀਕ ਠਾਕ ਬਾਈ। ਇੱਕ ਗੱਲ ਹੋਰ ਸੀਗੀ, ਪਤਾ ਹੀ ਹੋਊ ਅੱਧੇ ਨਾਲੋਂ ਵੱਧ ਤਾਂ ਸਾਰਿਆਂ ਨੂੰ ਪਤਾ ਹੋਊ ਮੇਰੇ ਨਾਲ, ਚੱਲ ਮੈਂ ਕਿਹਾ ਸ਼ੇਅਰ ਕਰ ਦਿੰਦੇ। ਸਿਆਲ 'ਚ ਆਪਾਂ ਜਾਂਦੇ ਹਾਂ ਕਿਤੇ ਵੀ, ਹੀਟ ਛੱਡੀ ਹੁੰਦੀ ਆਪਣੇ ਤੇ ਆਪਣੇ ਸ਼ੀਸ਼ੇ ਤੇ ਜਿਵੇਂ ਭਾਫ ਜਿਹੀ ਜੰਮ ਜਾਂਦੀ ਆ, ਜਿਵੇਂ ਪਹਿਲਾਂ ਜੰਮੀ ਵੀ ਦਰਖਤ ਦਿਸਣੋਂ ਹਟ ਜਾਂਦਾ, ਇੱਕ ਧੁੰਦ ਪਈ ਹੁੰਦੀ, ਉੱਤੋਂ ਆਹ ਜੰਮ ਜਾਂਦੀ ਭਾਫ। ਇਹ ਜੰਮਦੀ ਪਤਾ ਕਾਹਤੋਂ ਆ, ਇਹਦਾ ਕੀ ਕਾਰਨ ਆ, ਕਿਵੇਂ ਸਹੀ ਕਰ ਸਕਦੇ ਆ? ਆਹ ਬਟਨ ਜਿਹੜਾ ਆਪਾਂ ਔਨ ਕੀਤਾ ਵਾ, ਹਵਾ ਜਿਹੜਾ ਬਾਹਰੋਂ ਖਿੱਚ ਕੇ ਦਿੰਦਾ, ਹੁਣ ਇਹ ਅੰਦਰਲੀ ਹਵਾ ਅੰਦਰ ਹੀ ਸਿੱਟੀ ਜਾਂਦਾ ਵਲ ਵਲ। ਜਿਹੜੇ ਆਪਾਂ ਸਾਹ ਸੂਹ ਲੈਂਦੇ ਹਾਂ, ਉੱਥੇ ਭਾਫ ਬਣ ਕੇ ਜੰਮ ਜਾਂਦਾ ਸ਼ੀਸ਼ੇ 'ਤੇ। ਇਹਨੂੰ ਆਫ ਰੱਖਣਾ ਚਾਹੀਦਾ ਆਹ ਚੀਜ਼, ਵੀ ਹਵਾ ਬਾਹਰੋਂ ਆਵੇ। ਤੇ ਇਹਨੂੰ ਕਰ ਲੈਣਾ ਆਪਾਂ ਸ਼ੀਸ਼ੇ 'ਤੇ, ਠੀਕ ਆ। ਹੀਟ ਵੀ ਛੱਡ ਸਕਦੇ ਆ ਫਿਰ ਤੁਸੀਂ, ਹੀਟ ਕਿੰਨੇ ਤੋਂ ਸਹੀ ਲੱਗਦਾ ਓਨੇ 'ਤੇ ਛੱਡ ਲਏ। ਇਹਨੂੰ ਬੰਦ ਕਰ ਦੇਣਾ ਬਸ, ਨਾ ਹੀ AC ਚਲਾਉਣਾ, ਬਸ ਇਕੱਲਾ ਆਹ ਬਟਨ ਬੰਦ ਰੱਖਣਾ, ਇਹਨੂੰ ਔਨ ਨਹੀਂ ਕਰਨਾ, ਇਹਨੂੰ ਬੰਦ ਰੱਖਣਾ। ਫਿਰ ਭਾਫ ਨਹੀਂ ਜੰਮਦੀ ਸ਼ੀਸ਼ੇ 'ਤੇ ਆਪਣੇ, ਸਹੀ ਹੋ ਜਾਊਗਾ। ਨਾਲ ਹੀਟ ਵੀ ਚੱਲੀ ਜਾਂਦੀ ਵੇਖ ਲਓ। ਤੇ ਆਪਾਂ ਹਵਾ ਕਰ ਦੇਣੀ ਜਮਾ ਸਿਰੇ ਸ਼ੀਸ਼ੇ ਦੇ ਮੂਹਰਲੇ 'ਤੇ, ਉਹ ਫਿਰ ਜਿਹੜੀ ਤਾਜ਼ੀ ਹਵਾ ਬਾਹਰੋਂ ਖਿੱਚ ਕੇ ਉਹ ਫਿਰ ਸ਼ੀਸ਼ੇ 'ਤੇ ਵੱਜੂਗੀ। ਗੱਡੀ ਖੜ੍ਹੀ ਆ ਨਾ, ਤਾਂ ਕਰਕੇ ਨਹੀਂ ਚੱਕੀ ਜਾਂਦੀ ਛੇਤੀ। ਜੇ ਗੱਡੀ ਸਟਾਰਟ ਹੁੰਦੀ, ਸੜਕ 'ਤੇ ਹੁੰਦੀ, ਹਵਾ ਵੱਜਣੀ ਸੀ ਵਿੱਚ ਤੇ ਫਿਰ ਸਾਰੀ ਚੱਕੀ ਜਾਣੀ ਸੀ ਧੁੰਦ ਜੀ ਆਹ ਸ਼ੀਸ਼ਿਆਂ ਤੋਂ, ਨਾਲ ਦੀ ਨਾਲ ਹੀ ਚੱਕੀ ਜਾਂਦੀ ਆ। ਬਸ ਇਹਨੂੰ ਹੀ ਆਫ, ਆਪਾਂ ਇਹਨੂੰ ਔਨ ਨਹੀਂ ਕਰਨਾ, ਇਹਨੂੰ ਆਫ ਹੀ ਰੱਖਣਾ ਬਸ। ਆਹ ਸ਼ੀਸ਼ੇ 'ਤੇ ਕਰ ਦੇਣੀ ਆ ਤੇ ਭਾਫ ਆਪਣੀ ਜੰਮਦੀ ਨਹੀਂ ਸ਼ੀਸ਼ੇ 'ਚ। ਇਹ ਪ੍ਰੋਬਲਮ ਨਹੀਂ ਫੇਸ ਕਰਨੀ ਪੈਂਦੀ ਫਿਰ ਤੁਹਾਨੂੰ, ਦਿੱਕਤ ਨਹੀਂ ਆਉਂਦੀ ਗੀ, ਸਹੀ ਹੋ ਜੂਗੀ। ਚੱਲਦੀ ਗੱਡੀ 'ਚ ਤਾਂ ਨਾਲ ਦੀ ਨਾਲ ਹੀ ਹੋ ਜਾਂਦੀ ਹੈ ਸੇਫ ਸਾਫ਼, ਖੜ੍ਹੀ ਕਰਕੇ ਹਵਾ ਨਹੀਂ ਨਾ ਵੱਜਦੀ। ਇਹਨੂੰ ਆਫ ਰੱਖਣਾ ਆਪਾਂ। ਚੱਕੀ ਗਈ ਥੋੜ੍ਹੀ ਥੋੜ੍ਹੀ ਤਾਂ ਵੀ ਥੋੜ੍ਹੀ ਜਿਹੀ ਰਹਿ ਗਈ। ਚੱਲਦੀ ਗੱਡੀ ਤੇ ਛੇਤੀ ਚੱਕੀ ਜਾਂਦੀ ਆ ਤੇ ਖੜ੍ਹੀ ਗੱਡੀ 'ਤੇ ਟਾਈਮ ਲੱਗਦਾ ਥੋੜ੍ਹਾ ਜਿਹਾ। ਚੱਕੀ ਗਈ ਸਾਰੀ ਵੇਂਹਦੇ ਵੇਂਹਦੇ ਆਪਣੇ। ਬਸ ਇਹਨੂੰ ਨਹੀਂ ਔਨ ਰੱਖਣਾ ਤੁਸੀਂ, ਇਹਨੂੰ ਆਫ ਰੱਖਣਾ। ਹੀਟ ਜਿੰਨੇ 'ਤੇ ਤੁਹਾਨੂੰ ਸਹੀ ਲੱਗਦਾ ਉਨੇ 'ਤੇ ਰੱਖ ਲਓ। ਤੇ ਆਹ ਜਮਾਂ ਤੁਸੀਂ ਪੱਖੇ 'ਤੇ ਕਰ ਦੇਣੀ ਹਵਾ, ਜਿਹੜੀ ਬਾਹਰੋਂ ਹਵਾ ਆਵੇ ਸਿੱਧੀ ਸ਼ੀਸ਼ੇ ਦੇ ਉੱਤੇ ਵੱਜੇ। ਸਾਰੀ ਭਾਫ ਚੱਕੀ ਗਈ ਵੇਖ ਲਓ। ਹਜੇ ਤਾਂ ਗੱਡੀ ਖੜ੍ਹੀ ਹੈ, ਟਾਈਮ ਵੱਧ ਲੱਗ ਗਿਆ। ਚੱਲਦੀ ਗੱਡੀ 'ਤੇ ਤਾਂ ਨਾਲ ਦੀ ਨਾਲ ਹੀ ਚੱਕੀ ਜਾਣੀ ਸੀਗੀ। ਸ਼ੀਸ਼ੇ 'ਤੇ ਕਿੰਨੀ ਜੰਮੀ ਪਈ ਸੀ ਤੁਹਾਨੂੰ ਪਹਿਲਾਂ ਵੇਖਿਆ ਹੀ ਹੈ। ਬਸ ਇਹਨੂੰ ਆਫ ਰੱਖਣਾ ਤੁਸੀਂ, ਹੀਟ ਜਿੰਨੇ 'ਤੇ ਤੁਹਾਡਾ ਜੀਅ ਕਰਦਾ ਉਨੇ 'ਤੇ ਕਰ ਲਓ। ਤੇ ਆਹ ਕਰ ਦੇਣਾ ਆਪਾਂ ਸ਼ੀਸ਼ੇ 'ਤੇ ਬਸ, ਫੇਰ ਨਹੀਂ ਭਾਫ ਜੰਮਦੀ ਸ਼ੀਸ਼ੇ 'ਤੇ। ਠੀਕ ਆ, ਸਾਰੇ ਭਰਾਵਾਂ ਨੂੰ ਪਤਾ ਹੀ ਹੋਊਗਾ, ਪਰ ਫੇਰ ਵੀ ਮੈਂ ਕਿਹਾ ਦੱਸ ਸ਼ੇਅਰ ਕਰ ਦਈਏ ਚੱਲ। ਓਕੇ ਬਾਈ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।